ਹੁਣ ਮੈਂ PGI ਤੋਂ ਮੇਰਾ ਟ੍ਰੀਟਮੈਂਟ ਚੱਲਦਾ। ਅਸੀਂ ਇਹੀ ਦਿਖਾਈ ਦੀ ਹੈ, ਇੱਥੇ ਹੀ ਉਹ ਯਾਨੀ ਕਿ ਸੈਟੀਸਫਾਈ ਨੇ, ਇੱਥੇ ਸੈਟੀਸਫਾਈ ਨੇ।
ਇਸ ਤੇ ਇਲਾਜ ਹੋ ਜਾਂਦਾ।
ਦੇਖੋ, ਮੈਂ ਹੁਣ ਆਹ ਲੈ ਕੇ ਚੱਲਿਆ ਰਿਪੋਰਟਾਂ, ਮੈਂ ਕੱਲ੍ਹ ਨੂੰ PGI ਹੀ ਦਿਖਾਉਣੀਆਂ ਨੇ ਇਹ।
ਹਾਂਜੀ।
ਕੋਈ ਅਗਲੇ ਦਿਨ ਨਹੀਂ ਵੀ ਜਾ ਸਕਦੇ ਕਿਤੇ ਰਿਪੋਰਟ ਲੈਣ ਵਾਸਤੇ, ਔਨਲਾਈਨ ਰਿਪੋਰਟ ਪੈ ਜਾਂਦੀ ਹੈ। ਜਿੰਨਾ ਵੀ ਆਪਣਾ ਘਨੌਲੀ ਕਸਬੇ ਦੇ ਏਰੀਏ ਦੇ ਸਾਰੇ ਹੀ ਮੇਰੇ ਖਿਆਲ ਨਾਲ ਵੀ ਜਿੰਨੇ ਵੀ ਇੱਥੇ ਬੰਦੇ ਨੇ ਰਹਿੰਦੇ ਨੇ, ਜਿੰਨੇ ਪੇਸ਼ੈਂਟ ਨੇ, ਸਾਰੇ ਲਗਭਗ ਇੱਥੇ ਹੀ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਜੁੜੇ ਨੇ ਸਰਦਾਰ ਦਲਵੀਰ ਸਿੰਘ ਜੀ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜੋ life care foundation ਵੱਲੋਂ ਚੈਰੀਟੇਬਲ laboratory ਚਲਾਈ ਜਾ ਰਹੀ ਹੈ ਘਨੌਲੀ ਵਿਖੇ, ਜ਼ਿਲ੍ਹਾ ਰੋਪੜ ਵਿੱਚ। ਤੇ ਸਾਡੇ ਨਾਲ ਦਰਮਿਆਨ ਮੌਜੂਦ ਨੇ, ਕਾਫੀ ਸਮੇਂ ਤੋਂ ਇੱਥੋਂ ਟੈਸਟ ਕਰਵਾ ਰਹੇ, ਇਹਨਾਂ ਦੇ ਪਰਿਵਾਰਕ ਮੈਂਬਰ ਵੀ ਜੋ ਟੈਸਟ ਕਰਵਾ ਰਹੇ ਹਨ। ਆਪਾਂ ਇਹਨਾਂ ਦਾ ਜੋ ਤਜਰਬਾ ਆ, ਜੋ ਖਾਸ ਤਜਰਬਾ life care foundation ਨਾਲ, ਉਹ ਜਾਣਨਾ ਚਾਹਾਂਗੇ। ਸਰਦਾਰ ਦਲਵੀਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ life care foundation ਦੇ ਪੇਜ ਦੇ ਉੱਤੇ।
ਧੰਨਵਾਦ ਸਰ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ ਜੀ। ਤੁਸੀਂ ਲੈਬ ਤੇ ਆਏ ਹੋ, ਟੈਸਟ ਕਰਵਾਏ ਨੇ, ਤੁਸੀਂ ਅੱਜ ਜਿਹੜੀ ਰਿਪੋਰਟ ਲੈਣ ਆਏ ਹੋ, ਪਹਿਲਾਂ ਦੱਸੋ ਵੀ ਕਦੋਂ ਤੋਂ ਤੁਹਾਡਾ ਇਹ ਵਿਸ਼ਵਾਸ ਬਣਿਆ ਹੋਇਆ ਜੀ ਇੱਥੇ?
ਹਾਂਜੀ, ਮੈਂ ਲਗਭਗ ਇੱਥੋਂ 3 ਕੁ ਸਾਲ ਤੋਂ ਪਿੱਛੇ ਤੋਂ ਕਰਾ ਰਿਹਾ, ਪਿਛਲੇ 3 ਸਾਲਾਂ ਤੋਂ ਇੱਥੇ ਕਰਾ ਰਿਹਾ ਤੁਹਾਡੇ ਆਪਣੇ ਘਨੌਲੀ ਤੋਂ।
ਜੀ, ਘਨੌਲੀ laboratory ਤੋਂ ਜੀ।
ਹਾਂਜੀ।
ਜੀ,
ਪਰ ਇਹਨਾਂ ਦੀ ਜਿਹੜੀ ਸਰਵਿਸ ਆ ਬਹੁਤ ਵਧੀਆ। ਜਿਵੇਂ ਕਿ ਆਪਾਂ ਮੰਨ ਲਓ ਵੀ ਅਗਲੇ ਦਿਨ ਨਹੀਂ ਵੀ ਜਾ ਸਕਦੇ ਕਿਤੇ ਰਿਪੋਰਟ ਲੈਣ ਵਾਸਤੇ, ਔਨਲਾਈਨ ਰਿਪੋਰਟ ਪੈ ਜਾਂਦੀ ਹੈ, ਔਨਲਾਈਨ ਆਪਾਂ ਡਾਕਟਰ ਨੂੰ ਦਿਖਾ ਵੀ ਸਕਦੇ ਹਾਂ। ਇਹੋ ਜਿਹੀਆਂ ਫੈਸਿਲਿਟੀਆਂ ਯਾਨੀ ਕਿ ਬਹੁਤ ਵਧੀਆ ਨੇ।
ਤੁਹਾਨੂੰ ਲੱਗਦਾ ਵੀ ਜਿਹੜੀ ਇਹ ਫੈਸਿਲਿਟੀ ਹੈ ਇਹ ਵੱਡੀਆਂ ਲੈਬ ਦੁਆਰਾ ਹੀ ਦਿੱਤੀਆਂ ਜਾਂਦੀਆਂ ਨੇ, ਪਰ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਉੱਤੇ ਇੱਥੇ ਨਾਲੇ ਗੁਰੂ ਘਰ ਆ ਜਾਂਦੇ ਹੋ, ਨਾਲੇ ਤੁਸੀਂ ਟੈਸਟ ਕਰਵਾਉਂਦੇ ਹੋ, ਤੁਹਾਨੂੰ ਇੱਕ ਬਹੁਤ ਘੱਟ ਰੇਟਾਂ ਉੱਤੇ ਇੱਕ ਵਧੀਆ ਸਰਵਿਸ ਮਿਲਦੀ ਹੈ ਤੁਹਾਨੂੰ।
ਅਤੇ ਬਹੁਤ ਵਧੀਆ ਸਰਵਿਸ ਆ ਜੀ, ਘੱਟ ਰੇਟਾਂ 'ਤੇ। ਯਾਨੀ ਕਿ ਹਰੇਕ ਬੰਦਾ ਇਹੀ ਚਾਹੁੰਦਾ ਹੁੰਦਾ ਵੀ ਮੇਰੇ ਘੱਟ ਪੈਸੇ ਲੱਗਣ, ਪੈਸੇ ਦੀ ਖਾਤਰ ਬੰਦਾ ਇੱਧਰ ਉੱਧਰ ਭੱਜਾ ਫਿਰਦਾ ਹੈ ਨਾ ਜੀ।
ਹਾਂਜੀ
ਇਸ ਕਰਕੇ ਹੁਣ ਇੱਥੇ ਲਗਭਗ ਇਸ ਏਰੀਏ ਦੇ ਜਿੰਨਾ ਵੀ ਆਪਣਾ ਘਨੌਲੀ ਕਸਬੇ ਦੇ ਏਰੀਏ ਦੇ ਸਾਰੇ ਹੀ ਮੇਰੇ ਖਿਆਲ ਨਾਲ ਵੀ ਜਿੰਨੇ ਵੀ ਇੱਥੇ ਬੰਦੇ ਨੇ ਰਹਿੰਦੇ ਨੇ, ਜਿੰਨੇ ਪੇਸ਼ੈਂਟ ਨੇ, ਸਾਰੇ ਲਗਭਗ ਇੱਥੇ ਹੀ ਆਉਂਦੇ ਨੇ।
ਹਾਂਜੀ। ਹੂੰ ਹੂੰ
ਕਿਉਂਕਿ ਇੱਥੋਂ ਹੁਣ ਸਵੇਰੇ ਨਿਰਣੇ ਕਾਲਜ ਰੋਪੜ ਜਾਵਾਂਗੇ, ਫਿਰ ਟੈਸਟ ਕਰਾਵਾਂਗੇ, ਅਤੇ ਜਾਣ 'ਚ ਵੀ ਤਕਲੀਫ, ਸਿਆਲ 'ਚ ਤਾਂ ਹੋਰ ਵੀ ਜ਼ਿਆਦਾ ਤਕਲੀਫ।
ਬੜਾ ਫਾਇਦਾ ਹੋਇਆ ਤੁਹਾਨੂੰ ਇੱਥੇ ਘਨੌਲੀ ਚ ਲੈਬ ਲੱਗਣ ਦਾ।
ਬਹੁਤ ਜ਼ਿਆਦਾ ਫੈਸਿਲਿਟੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਤੇ ਜਿਵੇਂ ਤੁਸੀਂ ਦੱਸਿਆ ਕਿ ਨੇੜੇ ਤੇੜੇ ਵਾਲੇ ਸਾਰੇ ਇੱਥੋਂ ਕਰਵਾਉਂਦੇ ਨੇ, ਹਨਾ, ਟੈਸਟ ਕਰਾਉਂਦੇ ਨੇ, ਤੇ ਉਹਨਾਂ ਦੇ ਤਜਰਬੇ ਕੀ ਹੁੰਦੇ ਨੇ, ਲੈਬ ਨੂੰ ਲੈ ਕੇ ਕੀ ਬੋਲ ਹੁੰਦੇ ਨੇ?
ਹਾਂਜੀ ਹਾਂਜੀ। ਨਹੀਂ ਦੇਖੋ, ਜਿੰਨਾ ਟਾਈਮ ਆਪਾਂ ਨੂੰ ਮਿਲਦਾ ਇੱਥੇ ਬੈਠਣ ਦਾ, ਮੈਡਮ ਦੀ ਡੀਲਿੰਗ, ਇਹਨਾਂ ਦੇ ਸੁਭਾਅ ਦੀ ਨੇਚਰ, ਸਾਰਾ ਕੁਛ ਐਨ ਯਾਨੀ ਕਿ ਟਾਈਮ ਟੂ ਟਾਈਮ ਤੁਹਾਨੂੰ ਹਰੇਕ ਚੀਜ਼ ਦੀ ਫੈਸਿਲਿਟੀ ਮਿਲ ਜਾਂਦੀ ਹੈ। ਸਵੇਰੇ 7 ਵਜੇ ਖੁੱਲ੍ਹਣੀ ਹੈ ਤਾਂ 7 ਵਜੇ ਤੁਸੀਂ ਆ ਜਾਓ ਤਾਂ ਤੁਹਾਡੇ ਅਵੇਲੇਬਲ ਮਿਲਣਗੇ ਤੁਹਾਨੂੰ।
ਵੀ ਇੱਥੇ ਤੁਹਾਨੂੰ ਲੈਬ ਖੁੱਲ੍ਹੀ ਮਿਲੇਗੀ ਤੁਹਾਨੂੰ।
ਹਾਂਜੀ ਹਾਂਜੀ, ਖੁੱਲ੍ਹੀ ਮਿਲੇਗੀ ਲੈਬ।
ਜੀ, ਵੀ ਜਿਹੜੇ ਦੂਰੋਂ ਨੇੜਿਓਂ ਆਉਂਦੇ, ਦੂਰੋਂ ਖਾਸ ਕਰਕੇ ਜਿਹੜੇ ਆਉਂਦੇ, ਉਹਨਾਂ ਨੂੰ ਟੈਸਟ ਕਰਾਉਣ ਦੀ ਕੋਈ ਦਿੱਕਤ ਨਹੀਂ, ਮਤਲਬ laboratory ਖੁੱਲ੍ਹੀ ਮਿਲਣੀ ਹੈ।
ਹਾਂਜੀ। ਨਹੀਂ ਨਹੀਂ, ਕੋਈ ਇਹੋ ਜਿਹੀ ਮੁਸ਼ਕਿਲ ਨਹੀਂ ਜੀ। laboratory ਤੁਹਾਨੂੰ ਜੇ 7 ਵਜੇ ਤਾਂ 7 ਵਜੇ ਮਿਲੂਗੀ ਖੁੱਲ੍ਹੀ।
ਜੀ, ਜਿਵੇਂ ਤੁਹਾਡੇ ਹੱਥ 'ਚ ਰਿਪੋਰਟ ਹੈ, ਤੁਸੀਂ ਰਿਪੋਰਟ ਕਰਾਉਂਦੇ ਹੋ, ਜਿਵੇਂ ਨੇੜੇ ਤੇੜੇ ਕਈ ਜਿਵੇਂ ਦਿੱਕਤਾਂ ਆਉਂਦੀਆਂ ਨੇ ਬੰਦੇ ਨੂੰ ਸ਼ੁਰੂਆਤੀ ਦੌਰ ਦੇ ਵਿੱਚ, ਹਨਾ, ਕਈ ਕਈ ਮਨ 'ਚ ਡਾਊਟ ਆ ਜਾਂਦਾ ਵੀ ਰਿਪੋਰਟ ਠੀਕ ਨਹੀਂ ਆਈ ਜਾਂ ਰਿਪੋਰਟ ਮੈਨੂੰ ਵਧੀਆ ਨਹੀਂ, ਤੁਹਾਨੂੰ ਕਦੇ ਪਰੇਸ਼ਾਨੀ?
ਰਿਪੋਰਟ ਤਾਂ ਇੱਦਾਂ ਹੀ ਹੁਣ ਜਿਵੇਂ ਲਗਭਗ ਮੰਨ ਲਓ ਮੇਰੀ ਸਟੇਬਲ ਹੋ ਗਈ।
ਹਾਂਜੀ,
ਪਿਛਲੇ 3 ਟਰਮਾਂ ਤੋਂ ਮੈਂ ਲਗਭਗ 3 ਮਹੀਨੇ ਬਾਅਦ ਰਿਪੋਰਟ ਕਰਾਉਂਦਾ ਹੀ ਕਰਾਉਂਦਾ।
ਬੜੀ ਵਧੀਆ ਗੱਲ ਹੈ।
3 ਮਹੀਨੇ ਬਾਅਦ ਰਿਪੋਰਟ ਕਰਾਈ ਦੀ ਆ, ਉਹ 3 ਮਹੀਨੇ ਬਾਅਦ ਉਹੀ ਲਗਭਗ ਉਹੀ ਹੁੰਦੇ ਨੇ। ਸੈਂਪਲ ਤਾਂ ਚਲੋ ਲੈਣੇ ਲੈਣੇ ਨੇ, ਅਤੇ ਜੋ ਰਿਜ਼ਲਟ ਆ ਉਹ ਸੇਮ ਹੀ ਹੁੰਦਾ ਗਾ।
ਹੂੰ
ਵੀ ਇੱਥੋਂ ਵਿਸ਼ਵਾਸ ਬਣ ਜਾਂਦਾ ਬੰਦੇ ਦਾ ਵੀ ਯਾਰ ਆਪਣੇ ਕੋਈ ਹੈ ਨਹੀਂ, ਇਹਦੇ ਵਿੱਚ ਕੋਈ ਖਰਾਬੀ ਨਹੀਂ ਹੋ ਸਕਦੀ, ਜਾਂ ਆਪਣੇ ਸੈਂਪਲ ਜਿਹੜੇ ਸਹੀ ਭਰੇ ਗਏ ਨੇ, ਇਹਨਾਂ ਦਾ ਰਿਜ਼ਲਟ ਸਹੀ ਆ, ਸਾਰਾ ਕੁਛ ਯਾਨੀ ਕਿ ਸਮਝ ਸੋਚ ਕੇ ਬੰਦਾ ਕਰਦਾ।
ਤੁਸੀਂ ਸਰੀਰਕ ਤੌਰ ਤੇ ਵੀ ਮਹਿਸੂਸ ਕਰਦੇ ਹੋ ਵੀ ਜੇ ਮੇਰਾ ਸਰੀਰ ਸਹੀ ਹੈ, ਰਿਪੋਰਟਾਂ ਨਾਲ ਮੈਚ ਕਰ ਰਹੀ ਹੈ ਉਹਦੀ ਰਿਪੋਰਟ?
ਹਾਂਜੀ ਹਾਂਜੀ, ਇਸ ਚੀਜ਼ ਨੂੰ ਤਾਂ ਆਪਾਂ ਪਹਿਲਾਂ ਦੇਖਾਂਗੇ ਨਾ ਕਿ ਮੇਰਾ ਸਰੀਰ ਕੁਛ ਹੋਰ ਦੱਸ ਰਿਹਾ, ਰਿਪੋਰਟਾਂ ਕੁਛ ਹੋਰ ਦੱਸ ਰਹੀਆਂ ਨੇ, ਉੱਥੋਂ ਬੰਦੇ ਨੂੰ ਯਾਨੀ ਕਿ ਸ਼ੱਕ ਦੇ ਦਾਇਰੇ 'ਚ ਆ ਜਾਂਦਾ ਬੰਦਾ।
ਜੀ। ਹਾਂਜੀ, ਇਹ ਤੁਹਾਡੇ ਨਾਲ ਕਦੇ ਨਹੀਂ ਹੋਇਆ?
ਨਹੀਂ, ਕਦੇ ਨਹੀਂ।
ਕਦੇ ਵੀ ਨਹੀਂ ਹੋਇਆ ਤੁਹਾਡੇ ਨਾਲ?
ਨਹੀਂ, ਹੁਣ ਮੈਂ PGI ਤੋਂ ਮੇਰਾ ਟਰੀਟਮੈਂਟ ਚੱਲਦਾ ਕਾਰਡੀਓ ਦਾ ਅਤੇ ਸ਼ੂਗਰ ਦਾ, ਡਾਇਬਟੀਜ਼।
PGI ਤੋਂ?
ਹਾਂਜੀ ਹਾਂਜੀ।
ਜਿਵੇਂ ਤੁਸੀਂ ਹੁਣ PGI ਦੀ, ਆਪਾਂ ਖਾਸ ਤੌਰ ਤੇ PGI ਦੀ ਗੱਲ ਲੈ ਲੈਂਦੇ ਹਾਂ, PGI ਤੋਂ ਵੱਡਾ ਅਦਾਰਾ ਤਾਂ ਦੇਖੋ ਕੋਈ ਹੈ ਨਹੀਂ ਗਾ।
ਹਾਂਜੀ ਹਾਂਜੀ।
ਕਿੱਡੇ ਵੱਡੇ ਸਿੰਗਰ, ਵੱਡੇ ਵੱਡੇ ਹੈ ਨਾ ਪੋਲੀਟੀਸ਼ਨ ਵਰਗੇ ਵੀ ਉੱਥੇ ਆਪਣਾ ਟਰੀਟਮੈਂਟ ਕਰਾਉਂਦੇ ਨੇ, ਹੈ ਨਾ। ਤੁਸੀਂ ਇਹ ਦੱਸੋ ਕਿ PGI ਜਦੋਂ ਵੀ ਰਿਪੋਰਟ ਲੈ ਕੇ ਗਏ ਹੋ, ਉੱਥੇ ਰਿਪੋਰਟ ਡਾਕਟਰ ਤਾਂ ਆਮ ਲੈਬ ਦੀ ਰਿਪੋਰਟ ਨੂੰ ਤਾਂ ਦੇਖਦੇ ਵੀ ਨਹੀਂ ਹੈਗੇ, ਪਰ ਇਹ ਰਿਪੋਰਟ ਜਦੋਂ ਵੀ ਰੱਖੀ ਹੈ ਸਾਹਮਣੇ, ਉਹਨਾਂ ਨੇ ਕਬੂਲ ਕੀਤੀ?
ਹਾਂਜੀ। ਕਦੀ ਉਹਨਾਂ ਨੇ ਇਗਨੋਰ ਨਹੀਂ ਕੀਤਾ ਜੀ ਇਸ ਚੀਜ਼ ਨੂੰ।
ਅੱਛਾ ਜੀ,
ਹਾਂਜੀ, ਵੀ ਆਪਾਂ ਕਿੱਥੋਂ, ਆਪਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ Lifecare Foundation ਦੀ ਇਹਨਾਂ ਦੀ ਰਿਪੋਰਟ ਆ। ਉਹਨਾਂ ਨੇ ਕਦੀ ਨਹੀਂ ਕਿਹਾ ਵੀ ਤੁਸੀਂ ਇੱਥੋਂ ਕਰਾਉਣੀ ਆ ਜਾਂ PGI ਤੋਂ ਹੀ ਕਰਾਉਣੀ ਆ। ਅਸੀਂ ਇਹੀ ਦਿਖਾਈ ਦੀ ਆ, ਇੱਥੇ ਹੀ ਉਹ ਯਾਨੀ ਕਿ ਸੈਟਿਸਫਾਈ ਨੇ, ਇੱਥੇ ਸੈਟਿਸਫਾਈ ਨੇ।
ਇਸ 'ਤੇ ਇਲਾਜ ਹੋ ਜਾਂਦਾ। ਦੇਖੋ ਤੁਸੀਂ PGI ਵਰਗੇ ਅਦਾਰੇ ਤੋਂ ਹੀ ਹੈ ਨਾ ਸੈਟਿਸਫਾਈਡ ਹੋ, ਤੇ ਉਹ ਵੀ ਜਾਣਦੇ ਨੇ ਕਿ ਇੱਕ NABL report ਹੈ ਜਿਹੜੀ, ਉਹਦੀ ਰਿਪੋਰਟ ਬਹੁਤ ਵਧੀਆ, ਬੜੀ ਖਾਸ ਰਿਪੋਰਟ ਹੁੰਦੀ ਹੈ, ਤੇ PGI ਵਰਗਾ ਅਦਾਰਾ ਵੀ ਹੈ ਜਿਹੜਾ ਉਹਨੂੰ ਮੰਨਣ ਤੋਂ ਮਨਾ ਨਹੀਂ ਕਰ ਸਕਦਾ।
ਹਾਂਜੀ ਹਾਂਜੀ। ਹਾਂਜੀ। ਮੰਨਣ ਤੋਂ ਮਨਾ ਨਹੀਂ ਕਰਦਾ। ਹਾਂਜੀ।
ਤੁਹਾਡੇ ਪਰਿਵਾਰ 'ਚ ਹੋਰ ਹੋਰ ਕੌਣ ਕਰਾਉਂਦੇ ਟੈਸਟ?
ਬਸ ਮੇਰੇ ਮਿਸਿਜ ਨੇ, ਉਹ ਵੀ ਆਉਂਦੇ ਨੇ ਇੱਥੇ।
ਹਾਂਜੀ,
ਲਗਭਗ 3 ਮਹੀਨੇ ਬਾਅਦ ਅਸੀਂ ਦੋਨੇ ਜੀ ਇੱਥੇ ਕਰਵਾ ਕੇ ਜਾਂਦੇ ਹਾਂ ਟੈਸਟ।
ਇਹ ਕਿਉਂ 3 ਮਹੀਨੇ ਬਾਅਦ ਹੀ ਕਿਉਂ ਕਰਾਉਂਦੇ ਹੋ ਤੁਸੀਂ ਟੈਸਟ?
ਬਸ ਇੱਦਾਂ ਜਿਵੇਂ ਜਿਵੇਂ ਡਾਕਟਰ ਲਿਖ ਦਿੰਦੇ ਨੇ, ਉਵੇਂ ਕਰਾ ਲਈਦੇ ਨੇ। ਆਪਣੀ ਮਰਜ਼ੀ ਨਾਲ ਵੀ ਵਿੱਚ ਕਰਾ ਲਈਦੇ ਨੇ।
ਅੱਛਾ।
ਹਾਂ, ਵੀ ਜੇ ਕਿਤੇ ਕੋਈ ਲੈਵਲ ਵਧਿਆ ਘਟਿਆ ਲੱਗੇ ਤਾਂ ਆਪਣਾ ਕਰਾ ਲਈਦਾ।
ਜੀ, ਜਦੋਂ ਤੁਸੀਂ ਆਪਣੀ ਮਰਜ਼ੀ ਨਾਲ ਟੈਸਟ ਕਰਾਉਂਦੇ ਹੋ ਤੇ ਜਿਵੇਂ ਬਾਹਰ ਕਿਸੇ ਲੈਬ ਦੇ ਵਿੱਚ ਕਰਾਉਣਾ ਪਵੇ, ਹਨਾ, ਬੰਦਾ ਤਾਂ ਪਹਿਲਾਂ ਹੀ ਹੋ ਜਾਂਦਾ ਯਾਰ ਇੰਨੇ ਪੈਸੇ ਲੱਗਣਗੇ।
ਹਾਂਜੀ। ਨਹੀਂ ਨਹੀਂ, ਉੱਥੇ ਤਾਂ ਫਿਰ ਸ਼ੌਕ ਲੱਗ ਜਾਂਦਾ ਪੈਸਿਆਂ ਦਾ ਸ਼ੌਕ ਲੱਗ ਜਾਂਦਾ ਬੰਦੇ ਨੂੰ। ਇਹੋ ਜਿਹੀਆਂ ਜਾਣੀ ਕਿ ਫੈਸਿਲਿਟੀਆਂ ਬਹੁਤ ਘੱਟ ਨੇ। ਇਸ ਆਪਣੇ ਕਸਬੇ ਦੇ ਵਿੱਚ ਚਲੋ ਵਧੀਆ ਗੱਲ ਹੈ ਵੀ ਬੈਠੇ ਬੰਦੇ ਆਪਣੇ, ਚਲੋ Lifecare Foundation ਦੀ ਹੈਗੀ ਆ ਲੈਬ। ਸੁੱਖ ਸਹੂਲਤਾਂ ਹੈ, ਨੇੜੇ ਦਾ ਜ਼ਿਆਦਾ ਫਾਇਦਾ, ਦੂਜਾ ਪੈਸੇ ਦਾ ਫਾਇਦਾ, ਯਾਨੀ ਕਿ ਟਾਈਮ ਵੀ ਬਚਤ ਹੈ ਤੁਹਾਡਾ ਅਤੇ ਮਨੀ ਬਚਤ, ਪੈਸੇ ਦੀ ਬਚਤ ਹੈਗੀ।
ਜੀ, ਉਹ ਹਰ ਵਰਗ ਨੂੰ ਹੈ, ਪੈਸੇ ਦੀ ਬਚਤ ਦਾ ਜਿਹੜਾ ਹੈ।
ਉਹ ਹਰ ਵਰਗ ਨੂੰ ਪੈਸੇ। ਹਾਂਜੀ ਹਾਂਜੀ।
ਜੀ, ਇੱਕ ਸਵਾਲ ਹੋਰ ਕਿ ਗੁਰੂ ਘਰ ਨੇ ਸੇਵਾਵਾਂ ਵਾਸਤੇ, ਸੰਗਤ ਦੀਆਂ ਸੇਵਾਵਾਂ ਵਾਸਤੇ ਵੀ ਸਭ ਦਾ ਭਲਾ ਹੋ ਸਕੇ, ਇਹ ਜਿਹੜੀ ਥਾਂ ਜਿਹੜੀ ਮੁਹੱਈਆ ਕਰਵਾਈ ਹੈ ਉਹਨਾਂ ਨੇ, ਦਿੱਤੀ ਹੈ ਥਾਂ ਵੀ ਤੁਸੀਂ ਭਲਾ ਕਰ ਸਕੋ ਲੋਕਾਂ ਦਾ, Lifecare Foundation ਨੂੰ ਇਹ ਜਗ੍ਹਾ ਦਿੱਤੀ, ਤੁਸੀਂ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਸਾਹਿਬਾਨ ਨੇ, ਕਮੇਟੀ ਸਾਹਿਬਾਨ, ਉਹਨਾਂ ਨੂੰ ਕੀ ਕਹਿਣਾ?
ਨਹੀਂ ਨਹੀਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਉਹਨਾਂ ਨੇ ਇੰਨੀ ਸਹੂਲਤ ਦਿੱਤੀ ਹੈ। ਇਹ ਲਗਭਗ ਸਾਰੇ ਕਸਬੇ ਵਾਸਤੇ ਸਹੂਲਤ ਹੈ, ਇਹ ਕਿਸੇ ਇੱਕ ਬੰਦੇ ਵਾਸਤੇ ਤਾਂ ਹੈ ਨਹੀਂ ਜਾਂ ਕਮੇਟੀ ਵਾਸਤੇ ਨਹੀਂ ਹੈ। ਇਹ ਉਹਨਾਂ ਨੇ ਸਾਰੇ ਹੀ ਯਾਨੀ ਕਿ ਕਸਬੇ ਵਾਸਤੇ ਸਹੂਲਤ ਦਿੱਤੀ ਹੋਈ ਹੈ। ਸਰ, ਮੇਰੇ ਵੱਲੋਂ, ਸਾਰੇ ਕਸਬੇ ਵੱਲੋਂ ਇਹਨਾਂ ਦਾ ਧੰਨਵਾਦ।
ਬੜੇ ਨਿੱਘੇ ਸ਼ਬਦ ਆ ਤੁਹਾਡੇ।
ਹਾਂਜੀ।
ਚਲੋ ਇੱਕ ਆਖਰੀ ਸਵਾਲ, ਚਲੋ ਜਿਨ੍ਹਾਂ ਨੇ ਇਹ laboratory ਦੀ ਸ਼ੁਰੂਆਤ ਕੀਤੀ, ਸਰਦਾਰ ਅਵਤਾਰ ਸਿੰਘ ਬੈਨੀਪਾਲ, ਇੱਕ ਰਾਜਪੁਰੇ ਤੋਂ ਸ਼ੁਰੂਆਤ ਹੁੰਦੀ ਹੈ, ਅੱਜ Punjab, ਹਰਿਆਣਾ, ਹਿਮਾਚਲ, ਤੁਸੀਂ ਬਠਿੰਡੇ ਚੱਲ ਜਾਓ, ਬਰਨਾਲੇ ਚੱਲ ਜਾਓ, ਤੁਸੀਂ ਭੀਖੀ, ਮਾਨਸਾ, ਸਰਦੂਲਗੜ੍ਹ, ਪਿਛਲਾ ਇਲਾਕਾ ਚੱਲ ਜਾਓ, ਇੱਧਰ ਦੁਆਬਾ ਚੱਲ ਜਾਓ, ਹਨਾ, ਮਾਲਵੇ ਵਿੱਚ ਇਹ ਇੰਨੀਆਂ ਲੈਬੋਰਟਰੀਆਂ ਚੱਲ ਰਹੀਆਂ ਨੇ, ਉਹਨਾਂ ਦੇ ਇਸ ਉਦਮ ਸਦਕਾ ਉਹਨਾਂ ਬਾਰੇ ਜਿਹੜੇ ਡਾਇਰੈਕਟਰ ਸਾਹਿਬਾਨ ਨੇ ਜੋ ਇਹ ਸੇਵਾਵਾਂ ਦੇ ਖੇਤਰ 'ਚ ਆਏ, ਭਲਾ ਹੋਇਆ ਲੋਕਾਂ ਦਾ, ਉਹਨਾਂ ਬਾਰੇ ਤੁਹਾਡੇ ਅਹਿਸਾਸ ਚੰਦ ਸ਼ਬਦ ਕੀ ਹੋਣਗੇ?
ਹਾਂਜੀ। ਹਾਂਜੀ। ਦੇਖੋ ਜੀ, ਆਪਾਂ ਬਾਈ ਫੇਸ ਤਾਂ ਨਹੀਂ ਦੇਖੇ, ਪਰ ਜਿਹੋ ਜਿਹੀ ਉਹਨਾਂ ਨੇ ਫੈਸਿਲਿਟੀ ਦਿੱਤੀ ਹੈ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹੋ ਜਿਹੀ ਫੈਸਿਲਿਟੀ ਦਿੱਤੀ ਹੈ, ਮੁਹੱਈਆ ਕੀਤੀ ਹੈ ਲੋਕਾਂ ਨੂੰ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ
ਹਾਂਜੀ ਹਾਂਜੀ ਜੀ ਜੀ, ਬੜੇ ਭਾਵ ਭਿੰਨੇ ਸ਼ਬਦ ਆ ਤੁਹਾਡੇ। ਬਾਕੀ ਤੁਸੀਂ ਕੈਮਰੇ 'ਚ ਦੇਖ ਕੇ ਦੱਸੋ ਕਿ ਜਿਹੜੇ ਆਸ-ਪਾਸ ਦੇ ਕਸਬੇ ਦੇ ਲੋਕ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਵੋਗੇ ਵੀ ਤੁਹਾਡਾ ਜਿਵੇਂ ਵਿਸ਼ਵਾਸ ਬਣਿਆ ਹੋਇਆ, ਤੁਸੀਂ ਟੈਸਟ ਕਰਾਓ ਨਿਸ਼ਚਿੰਤ ਹੋ ਕੇ, PGI ਵੀ ਮੰਨਦੀ ਹੈ ਟੈਸਟਾਂ ਨੂੰ।
ਹਾਂ। ਹਾਂਜੀ। ਨਹੀਂ, ਅਸੀਂ ਤਾਂ ਇਹੀ ਹਾਂਜੀ, PGI ਮੰਨਦੇ ਆ। ਦੇਖੋ, ਮੈਂ ਹੁਣ ਆਹ ਲੈ ਕੇ ਚੱਲਿਆ ਰਿਪੋਰਟਾਂ, ਮੈਂ ਕੱਲ੍ਹ ਨੂੰ PGI ਹੀ ਦਿਖਾਉਣੀਆਂ ਨੇ ਇਹ।
ਹਾਂਜੀ,
ਆਪਾਂ ਸਾਰੇ ਕਸਬੇ ਨੂੰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਇੱਥੇ ਲਾਈਫ ਫਾਊਂਡੇਸ਼ਨ ਕੇਅਰ ਦੇ ਘਨੌਲੀ ਵਿਖੇ ਆਓ, ਆਪਣੇ ਟੈਸਟ ਕਰਾਓ ਅਤੇ ਆਪਣੀਆਂ ਬਿਮਾਰੀਆਂ ਦਾ ਜੋ ਵੀ ਹੈਗਾ ਉਹ ਛੁਟਕਾਰਾ ਹੋ ਸਕੇ, ਸਮੇਂ ਤੋਂ ਪਹਿਲਾਂ ਟਰੀਟਮੈਂਟ ਹੋ ਸਕੇ।
ਵੀ ਸਮੇਂ ਤੋਂ ਪਹਿਲਾਂ ਟ੍ਰੀਟਮੈਂਟ ਕਰਵਾਓ, ਵੀ ਟ੍ਰੀਟਮੈਂਟ ਬਿਮਾਰੀ ਹੋਣ ਤੋਂ ਬਾਅਦ ਤਾਂ ਚਲੋ ਆਪਾਂ ਟ੍ਰੀਟਮੈਂਟ ਕਰਾਉਣਾ ਹੀ ਹੈ, ਟੈਸਟ ਕਰਾਉਣਾ ਹੈ। ਜੇ ਤੁਸੀਂ 3-3 ਮਹੀਨੇ ਬਾਅਦ ਪਹਿਲਾਂ ਹੀ ਕਰਾਉਂਦੇ ਰਹੋ।
3 ਦਿਨ ਬਾਅਦ ਰੂਟੀਨ ਵਾਈਜ਼ ਕਰਾਉਂਦੇ ਰਹੋ ਤਾਂ ਠੀਕ ਹੈ ਜੀ, ਤੁਹਾਡੇ ਵਾਸਤੇ, ਆਪਣੇ ਵਾਸਤੇ ਠੀਕ ਹੈ।
ਹਾਂ।
ਡਾਕਟਰ ਨੇ ਤਾਂ ਲਿਖਣਾ ਹੀ ਲਿਖਣਾ, ਡਾਕਟਰ ਤਾਂ ਦੇਖੂਗਾ ਤਾਂ ਫਿਰ ਲਿਖੂਗਾ ਜੀ ਉਹ।
ਬਿਨਾਂ ਸ਼ੱਕ ਜੀ, ਬਹੁਤ ਫਾਇਦਾ ਹੁੰਦਾ ਹੈ ਜੀ।
ਹਾਂਜੀ, ਹਾਂਜੀ, ਬਹੁਤ ਫਾਇਦੇ, ਬਹੁਤ ਧੰਨਵਾਦ।
ਬਿਲਕੁਲ ਠੀਕ। ਹਾਂਜੀ ਵੀਰ ਸਰਬਜੀਤ ਸਿੰਘ ਜੀ, ਤੁਸੀਂ ਇੱਥੇ ਆਮ ਤੌਰ ਦੇ ਉੱਤੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਘਨੌਲੀ ਵਿੱਚ ਟੈਸਟ ਕਰਾਉਂਦੇ ਰਹੇ ਹੋ, ਹਨਾ?
ਹਾਂਜੀ।
ਤੇ ਕਾਫੀ ਸਮੇਂ ਤੋਂ ਤੁਸੀਂ ਜੁੜੇ ਵੀ ਹੋਏ ਹੋ।
ਹਾਂਜੀ।
ਤੇ ਤੁਸੀਂ ਤੁਹਾਡੇ ਹੱਥ 'ਚ ਰਿਪੋਰਟਾਂ, ਕੱਲ੍ਹ ਕੀ ਟੈਸਟ ਕਰਵਾਇਆ ਤੁਸੀਂ?
ਸਾਰੀ ਬੋਡੀ ਦੇ ਤੁਹਾਡਾ ਚੈੱਕਅਪ ਕਰਾਇਆ ਜਿਹੜੇ ਬੇਸਿਕਲੀ ਹੁੰਦੇ ਨਾ।
ਹਾਂਜੀ।
ਮੈਂ ਤਕਰੀਬਨ 4-5 ਮਹੀਨੇ ਬਾਅਦ ਕਰਾਉਂਦਾ ਹੀ ਰਹਿੰਦਾ।
ਹੂੰ।
ਇੱਕ ਮੈਂ ਹੋਇਆ ਜੀ, ਘਰਦਿਆਂ ਵੀ, ਫੈਮਿਲੀ ਦੇ ਵੀ ਇੱਦਾਂ ਹੀ।
ਹਾਂਜੀ।
ਮੈਂ ਇੱਥੇ ਜਿੰਮ ਵੀ ਚਲਾਉਂਦਾ, ਮੈਂ ਹੋਰ ਮੁੰਡਿਆਂ ਨੂੰ ਵੀ ਕਹਿੰਦਾ ਹੁੰਦਾ ਵੀ ਤੁਸੀਂ ਆਪਣਾ ਨੋਰਮਲੀ ਜਿਹੜੇ ਬੇਸਿਕਲੀ ਆਪਣਾ ਟੈਸਟ ਆ ਇਹ ਕਰਾਉਂਦੇ ਰਹਿਣਾ ਚਾਹੀਦਾ।
ਹੂੰ।
ਜਦੋਂ ਆਪਾਂ ਨੂੰ ਕੋਈ ਮੇਜਰ ਬਿਮਾਰੀ ਲੱਗ ਜਾਂਦੀ ਹੈ ਫਿਰ ਦਿੱਕਤ ਆ ਜਾਂਦੀ ਹੈ। ਜਦੋਂ ਪਹਿਲਾਂ ਮਾੜਾ ਮੋਟਾ ਕੋਈ ਸਿਗਨਲ ਮਿਲ ਜਾਵੇ ਤਾਂ ਸਾਨੂੰ ਠੀਕ ਰਹਿੰਦਾ ਬੰਦਾ।
ਜੀ, ਤੇ ਤੁਸੀਂ ਟੈਸਟ ਕਰਵਾ ਰਹੇ ਹੋ, ਤੁਸੀਂ ਸਾਰਿਆਂ ਨੂੰ ਪ੍ਰੇਰਦੇ ਵੀ ਹੋ ਟੈਸਟ ਕਰਵਾਉਣ ਦੇ ਲਈ, ਹਨਾ?
ਹਾਂਜੀ ਹਾਂਜੀ।
ਤੇ ਇੱਥੇ ਤੁਸੀਂ ਆ ਕੇ ਜਦੋਂ ਟੈਸਟ ਕਰਾਉਂਦੇ ਹੋ, ਪਹਿਲਾਂ ਤੁਸੀਂ ਮਹਿੰਗੇ ਭਾਅ ਕਿਤੇ ਬਾਹਰ ਟੈਸਟ ਕਰਾਉਂਦੇ ਸੀਗੇ ਤੇ ਬਾਹਰ ਦੇ ਡਿਫਰੈਂਸ ਤੁਹਾਨੂੰ ਜਿਹੜਾ ਲੱਗਿਆ ਉਹ?
ਹਾਂਜੀ ਸਰ। ਉਹ ਤਾਂ ਕਾਫੀ ਲੱਗਦਾ ਜੀ, ਹਾਂਜੀ, ਕਾਫੀ ਹੈ ਫਰਕ ਤਾਂ ਸਰ।
ਹਾਂਜੀ ਜੀ। ਤੇ ਇਕੱਲਾ ਜੇ ਤੁਸੀਂ ਵਿਟਾਮਿਨ ਡੀ ਹੀ ਕਰਾਓ ਤਾਂ ਬਾਹਰੋਂ 1000 ਰੁਪਏ ਦਾ ਹੈ, ਤੇ ਇੱਥੇ 850 ਚ ਹੀ ਸਾਰੇ ਟੈਸਟ ਹੋ ਜਾਂਦੇ।
ਵਧੀਆ। ਹਾਂ, 800 'ਚ ਸਾਰੇ ਹੋ ਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤੱਕ ਕਿੰਨੇ ਕੁ ਉਹਨਾਂ ਨੂੰ ਜੋੜ ਚੁੱਕੀ ਹੈ ਤੁਹਾਡੇ?
ਮੈਂ ਤਾਂ ਹਰੇਕ ਨੂੰ ਕਹਿੰਦਾ ਹੁੰਦਾ ਜੀ, ਮੇਰੇ ਕੋਲ ਤਕਰੀਬਨ ਕਾਫੀ ਬੱਚੇ ਆਉਂਦੇ ਆ, ਤਕਰੀਬਨ ਕਰਾ ਕੇ ਵੀ ਜਾਂਦੇ ਨੇ, ਇੱਦਾਂ ਨਹੀਂ ਹੈ। ਮਤਲਬ ਵਧੀਆ ਹੈ, ਤੁਸੀਂ ਉਪਰਾਲਾ ਕਰਿਆ ਇੱਥੇ ਗੁਰਦੁਆਰਾ ਸਾਹਿਬ 'ਚ, ਇਹ ਵਧੀਆ ਘੱਟ ਰੇਟ 'ਤੇ ਹੁੰਦੇ ਆ। ਠੀਕ ਹੈ ਸਰ।
ਜੀ, ਇਹ ਘੱਟ ਰੇਟ ਦਾ ਵੀ ਨਹੀਂ ਇਕੱਲਾ, ਜਿਵੇਂ ਮੈਂ ਪਹਿਲੇ ਦੱਸ ਰਿਹਾ ਸੀ ਕਿ PGI 32 sector ਜਿਹੜੇ ਮੰਨੇ ਜਾਂਦੇ, ਜਿਹੜੇ ਹੋਮੀ ਭਾਬਾ ਵਰਗੇ, ਟਾਟਾ ਵਰਗੇ ਹਸਪਤਾਲ ਨੇ ਜਿਹਦੇ ਵੱਡੇ, ਉੱਥੇ ਤੱਕ ਇਹ ਰਿਪੋਰਟਾਂ ਨੇ ਜਿਹੜੀਆਂ ਪ੍ਰਵਾਨਿਤ ਹੁੰਦੀਆਂ ਨੇ।
ਹਾਂਜੀ। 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 ਹਾਂਜੀ।
ਚਲੋ ਤੁਸੀਂ ਤਾਂ ਫਿਟਨੈਸ ਵਾਲੀ ਸਾਈਡ ਜਾ ਰਹੇ ਹੋ, ਫਿੱਟ ਕਰ ਰਹੇ ਹੋ, ਬਹੁਤ ਚੰਗੀ ਗੱਲ ਹੈ, ਪਰ ਜੋ ਬਿਮਾਰ ਹੋ ਜਾਂਦੇ ਲੋਕ, ਉਹਨਾਂ ਦੀਆਂ ਰਿਪੋਰਟਾਂ ਵੀ ਉਹਨਾਂ ਅਦਾਰਿਆਂ 'ਚ ਪ੍ਰਵਾਨਿਤ ਹੁੰਦੀਆਂ ਇੰਨੇ ਘੱਟ ਰੇਟਾਂ ਉੱਤੇ।
ਹਾਂਜੀ। ਹਾਂਜੀ ਸਰ।
ਤੇ ਇਸ ਬਾਰੇ ਤੁਹਾਡੇ ਕੀ ਅਹਿਸਾਸ ਨੇ?
ਇੱਦਾਂ ਸਰ, ਇੱਕ ਮੇਰੀ ਮਦਰ ਹੈ, ਉਹਨਾਂ ਦਾ PGI ਤੋਂ ਇਲਾਜ ਚੱਲਦਾ, ਉਹ ਵੀ ਇੱਥੇ ਹੀ ਕਰਾਉਂਦੇ ਟੈਸਟ ਜੀ।
ਅੱਛਾ ਜੀ।
ਹਾਂਜੀ, ਉਹਨਾਂ ਦੇ ਵੈਲਿਡ ਉੱਥੇ ਚੱਲਦੇ ਆ, ਬਿਲਕੁਲ ਸਹੀ ਹੈ ਬਿਲਕੁਲ।
ਅੱਛਾ, ਕੀ ਟੈਸਟ ਚੱਲਦਾ?
ਉਹਨਾਂ ਨੇ ਹਾਰਟ ਦੀ ਪ੍ਰੋਬਲਮ ਹੈ, ਉਹਨਾਂ ਦੇ ਸਟੰਟ ਪਿਆ ਹੋਇਆ ਪਹਿਲਾਂ ਹੀ, ਅਤੇ ਹੁਣ ਵੀ ਉਹਨਾਂ ਦਾ ਤਕਰੀਬਨ ਅਸੀਂ 3-4 ਮਹੀਨੇ ਬਾਅਦ ਬੁਲਾਉਂਦੇ ਆ, ਇੱਥੋਂ ਹੀ ਟੈਸਟ ਕਰਾ ਕੇ ਜਾਂਦੇ, ਉੱਥੇ ਚੱਲਦੇ ਆ।
ਬਾਕੀ ਤੁਸੀਂ ਇੱਕ ਆਪਣਾ ਇੱਕ ਆਖਰੀ ਸਵਾਲ ਕਿ ਤੁਸੀਂ ਆਪਣੇ ਸ਼ਬਦਾਂ 'ਚ ਹੀ ਦੱਸੋ ਵੀ ਘਨੌਲੀ ਵਾਸੀਆਂ ਨੂੰ, ਨੇੜਲੇ ਵਾਸੀਆਂ ਨੂੰ ਕਿੰਨਾ ਕੁ ਵੱਡਾ ਜਿਹੜਾ ਇਹਦਾ ਫਾਇਦਾ ਹੋਇਆ?
ਬਹੁਤ ਫਾਇਦਾ ਹੋਇਆ ਸਰ ਜੀ। ਮੈਂ ਇੱਥੇ ਲੋਕਲ ਸ਼ੋਪ ਵੀ ਹੈ ਸਾਡੀ ਪੇਂਟ ਹਾਰਡਵੇਅਰ ਸੈਂਟਰੀ ਦੀ, ਇੱਥੇ ਲੋਕਲ ਨਹੀਂ ਦੁਕਾਨ ਹੈ ਸਾਡੀ।
ਹੂੰ ਹੂੰ।
ਬਹੁਤ ਵਧੀਆ ਮਤਲਬ ਉਪਰਾਲਾ ਕੀਤਾ ਹੈ, ਜਿੰਨਾ ਵੀ ਕੀਤਾ ਹੈ, ਜਿਹੜੀ ਸੰਸਥਾ ਨੇ ਕੀਤਾ ਹੈ, ਬਹੁਤ ਵਧੀਆ ਕਰਿਆ।
ਜੀ।
ਹਾਂਜੀ।
ਇੱਕ ਹੋਰ ਸਵਾਲ, ਤੁਸੀਂ ਇੱਥੇ ਆਉਂਦੇ ਹੋ, ਟੈਸਟ ਦਿੰਦੇ ਹੋ, ਜਿਹੜੇ ਇੱਥੇ ਦੇ ਸਟਾਫ ਨੇ, ਸਾਡੀ ਭੈਣ ਹਰਪ੍ਰੀਤ, ਇਹਨਾਂ ਦਾ ਤੁਹਾਡਾ ਡੀਲਿੰਗ ਕਰਨ ਦਾ ਉਹ ਸਾਰਾ ਉਹ ਕਿਵੇਂ ਤੁਹਾਨੂੰ ਲੱਗਾ?
ਹਾਂਜੀ। ਹਾਂਜੀ ਹਾਂਜੀ। ਉਹ ਤਾਂ ਜੀ ਹੁਣ ਤੁਸੀਂ ਕਹਿ ਲਓ ਵੀ ਬਹੁਤ ਹੀ ਵਧੀਆ ਜੀ।
ਹੂੰ।
ਇੰਨੇ ਸਿਸਟਰ ਹੈ ਸਾਡੇ, ਵਧੀਆ ਭੈਣ ਆ ਜਿਹੜੇ ਬਹੁਤ ਹੀ ਵਧੀਆ ਤਰੀਕੇ ਨਾਲ। ਹੁਣ ਇੱਥੇ ਬਜ਼ੁਰਗ ਵੀ ਆਉਂਦੇ, ਉਹਨਾਂ ਨੂੰ ਹੈਂਡਲ ਕਰਨਾ ਬਹੁਤ ਮੁਸ਼ਕਿਲ ਗੱਲ ਹੁੰਦੀ ਹੈ ਜੀ। ਕਈ ਮਰੀਜ਼ ਵੀ ਆਉਂਦੇ ਆ, ਉਹਨਾਂ ਨੂੰ ਬਹੁਤ ਸਹੀ ਤਰੀਕੇ ਨਾਲ ਹੈਂਡਲ ਕਰਦੇ ਨੇ।
ਉਹ ਵੀ ਅੱਧਾ ਦੁੱਖ ਬੰਦੇ ਦਾ ਏਦਾਂ ਹੀ ਘਟ ਜਾਂਦਾ ਜੇ ਆਪਾਂ ਖੇੜੇ ਮੱਥੇ ਮਿਲਾਂਗੇ ਜੀ।
ਹਾਂਜੀ, ਇੱਦਾਂ ਹੀ ਟੁੱਟ ਜਾਂਦਾ ਜੀ। ਸਹੀ ਗੱਲ ਹੈ ਸਰ, ਇਹ ਤਾਂ ਹੈ ਜੀ।
ਬਿਲਕੁਲ ਜੀ, ਇਸ ਗੱਲ ਦਾ ਬਾਕੀ ਤੁਹਾਡਾ ਵਿਸ਼ਵਾਸ ਇਸੇ ਤਰ੍ਹਾਂ ਹੀ ਬਣਿਆ ਰਹੇ ਜੀ।
ਹਾਂਜੀ
Life Care Foundation ਤੇ ਟੈਸਟ ਕਰਵਾਉਂਦੇ ਰਹੋ, ਅੱਗੇ ਤੋਂ ਅੱਗੇ ਜਾਗਰੂਕ ਕਰਦੇ ਰਹੋ ਤੁਸੀਂ ਆਪ ਇੱਕ ਜਾਗਰੂਕ ਨਾਗਰਿਕ ਹੋਣ ਦੇ ਨਾਤੇ ਤੇ।
ਠੀਕ ਹੈ ਸਰ।
ਸੋ ਇਹ ਸਨ ਵੀਰ ਜਿਨ੍ਹਾਂ ਨੇ ਆਪਣੇ ਬਹੁਤ ਥੋੜੇ ਸ਼ਬਦਾਂ ਵਿੱਚ ਆਪਣੀ ਗੱਲ ਰੱਖੀ ਕਿ ਇਹਨਾਂ ਦੇ ਮਦਰ ਦਾ ਜੋ ਟ੍ਰੀਟਮੈਂਟ ਹੈ ਉਹ ਚੱਲਦਾ ਹੈ PGI ਤੋਂ ਹਾਰਟ ਦਾ, ਤੇ ਉੱਥੇ ਵੀ ਰਿਪੋਰਟਸ ਨੇ ਪ੍ਰਵਾਨਿਤ ਹੁੰਦੀਆਂ ਨੇ। ਇਹ ਕਹਾਣੀ ਸਿਰਫ ਇਹਨਾਂ ਦੇ ਮਦਰ ਦੀ ਨਹੀਂ ਜਾਂ ਹੋਰ ਮਰੀਜ਼ਾਂ ਦੀ ਨਹੀਂ, ਬਹੁਤ ਮੁਖ਼ਤਲਿਫ ਸ਼ਹਿਰਾਂ ਵਿੱਚ ਜਿੱਥੇ ਜਿੱਥੇ Lifecare Foundation ਦੀਆਂ ਲੈਬੋਰਟਰੀਆਂ ਚੱਲ ਰਹੀਆਂ ਨੇ, ਉੱਥੇ ਹਰ ਪਾਸੇ ਇਹੀ ਕਹਾਣੀ ਹੈ ਕਿ ਰਿਪੋਰਟਾਂ ਨੇ ਹਰ ਵੱਡੇ ਅਦਾਰਿਆਂ ਵਿੱਚ ਪ੍ਰਵਾਨਿਤ ਹੁੰਦੀਆਂ ਨੇ। ਬਹੁਤ ਡਾਕਟਰ ਇਹ ਰਿਪੋਰਟਾਂ ਪ੍ਰਵਾਨਿਤ ਕਰਦੇ ਨੇ ਕਿਉਂਕਿ ਇੱਕ NABL certified ਜਿਹੜੀ ਰਿਪੋਰਟ ਹੈ। ਸੋ ਸਾਡੀ ਬੇਨਤੀ ਹੈ ਘਨੌਲੀ ਅਤੇ ਘਨੌਲੀ ਦੇ ਆਮ ਜਿਹੜੇ ਨੇੜੇ ਦੇ ਵਾਸੀਆਂ ਨੂੰ ਕਿ ਇੱਥੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਰੋਜ਼ਾਨਾ ਸਵੇਰੇ laboratory 7 ਵਜੇ ਤੋਂ ਲੈ ਕੇ 12 ਵਜੇ ਤੱਕ ਖੁੱਲ੍ਹਦੀ ਹੈ। ਰਾਤ ਤੱਕ ਰਿਪੋਰਟ ਫੋਨ ਤੇ ਆ ਜਾਂਦੀ ਹੈ ਤੇ ਅਗਲੇ ਦਿਨ ਤੁਸੀਂ ਇੱਥੇ ਆ ਕੇ ਹਾਰਡ ਕਾਪੀ ਲੈ ਕੇ ਤੁਸੀਂ ਆਪਣਾ ਜਿਹੜਾ ਇਲਾਜ, ਆਪਣਾ ਜਿਹੜਾ ਟ੍ਰੀਟਮੈਂਟ ਤੁਸੀਂ ਕਰਵਾ ਸਕਦੇ ਹੋ ਜੀ। ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਸੀ Lifecare Foundation ਦੇ ਨਾਲ। ਸਤਿ ਸ਼੍ਰੀ ਅਕਾਲ।